ਹੁਣੇ ਹੁਣੇ ਕੈਨੇਡਾ ਏਅਰਪੋਰਟ ਤੋਂ ਇੱਕ ਬਹੁਤ ਵੱਡੀ ਖਬਰ ਆਈ ਹੈ ਜੀ। 70 ਹੋਰ ਪੰਜਾਬੀ ਆ ਜਿਹੜੇ ਡਿਪੋਰਟ ਕਰ ਦਿੱਤੇ ਗਏ ਆ ਕੈਨੇਡਾ ਗੌਰਮੈਂਟ ਵੱਲੋਂ, ਕਿਉਂਕਿ ਕੱਲ੍ਹ ਵੀ ਆਪਾਂ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ 8 ਜੁਲਾਈ ਦੀ ਜੋ ਫਲਾਈਟ ਦੇ ਵਿੱਚ 40 ਪੰਜਾਬੀ ਸੀ ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ ਸੀ ਕੈਨੇਡਾ ਦੁਆਰਾ। ਪਰ ਇਹ 2 ਦਿਨ ਪਹਿਲਾਂ ਦੀ ਖਬਰ ਆ, 6 ਜੁਲਾਈ। 6 ਜੁਲਾਈ ਨੂੰ ਏਅਰ ਇੰਡੀਆ ਦਾ ਜਹਾਜ਼ ਦਿੱਲੀ ਤੋਂ ਉੱਡਦਾ ਜੀ। ਦਿੱਲੀ ਤੋਂ ਉੱਡਣ ਤੋਂ ਬਾਅਦ ਉਹ ਜਹਾਜ਼ ਸਿੱਧਾ ਪਹੁੰਚ ਜਾਂਦਾ ਖੋਤੀ ਦੇ ਪੁੱਤਰਾਂ ਦੇ ਕੋਲ, ਮਤਲਬ ਕਿ ਮੌਂਟਰੀਅਲ ਏਅਰਪੋਰਟ ਦੇ, ਕਿਉਂਕਿ ਇਹਨਾਂ ਨੂੰ ਖੋਤੀ ਦੇ ਪੁੱਤਰ ਮੈਂ ਤਾਂ ਕਿਹਾ ਹੈ ਕਿਉਂਕਿ ਕਈਆਂ ਦਾ ਵਿੱਚ ਕਸੂਰ ਬਿਲਕੁਲ ਵੀ ਨਹੀਂ ਸੀ। ਨਾ ਤਾਂ 40 ਪੰਜਾਬੀਆਂ ਦਾ ਕਸੂਰ ਸੀ ਜੋ ਕੱਲ੍ਹ ਆਪਾਂ ਵੀਡੀਓ ਪਾਈ ਸੀ, ਨਾ ਹੀ ਇਹਨਾਂ 70 ਪੰਜਾਬੀਆਂ ਦਾ 1% ਦਾ ਵੀ ਕੋਈ ਕਸੂਰ ਸੀ। ਖੋਤੀ ਦੇ ਪੁੱਤਰਾਂ ਨੇ ਇਹਨਾਂ ਨੂੰ ਦੋ ਤਰੀਕੇ ਦੇ ਨਾਲ ਡਿਵਾਈਡ ਕਰਤਾ। ਉਹਨਾਂ ਨੇ ਕਿਹਾ ਜੀ ਆਪਦੇ ਪਾਸਪੋਰਟ ਦੇ ਦਿਓ। ਪਾਸਪੋਰਟ ਲੈ ਕੇ ਡਿਸੀਜ਼ਨ ਦਵਾਇਆ ਗਿਆ ਉਹਨਾਂ ਤੋਂ, ਜਾਂ ਤਾਂ ਤੁਸੀਂ ਰਿਫਿਊਜੀ ਕੇਸ ਲਗਾ ਦਿਓ ਜਾਂ ਫਿਰ ਤੁਸੀਂ ਇੰਡੀਆ ਵਾਪਸ ਚਲੇ ਜਾਓ। ਪਰ ਕਈ ਬਹੁਤ ਚੰਗੇ ਲੋਕ ਸੀ ਜਿਨ੍ਹਾਂ ਨੇ ਇਹ ਡਿਸੀਜ਼ਨ ਲਿਆ ਕਿ ਅਸੀਂ ਇੰਡੀਆ ਵਾਪਸ ਚਲੇ ਜਾਵਾਂਗੇ। ਪਰ ਕੈਨੇਡਾ ਇੱਕ ਬਹੁਤ ਤਕੜਾ ਮੁਲਕ ਆ, ਇੱਕ ਬਹੁਤ ਤਕੜਾ ਦੇਸ਼ ਆ, ਉਹਦਾ ਵੀਜ਼ਾ ਬਹੁਤ ਹੀ ਜ਼ਿਆਦਾ ਪਾਵਰਫੁੱਲ ਹੈ, ਜਿਵੇਂ ਕਿ ਬਹੁਤ ਜ਼ਿਆਦਾ ਆਪਾਂ ਕਹਿ ਸਕਦੇ ਹਾਂ। ਪਰ ਉਸ ਦੇ ਬਜਾਏ ਜਦੋਂ ਉਹਨਾਂ ਨੇ ਇਮਾਨਦਾਰੀ ਨਾਲ ਆਪਣੇ ਭਰਾਵਾਂ ਨੇ, ਭੈਣਾਂ ਨੇ ਉਹਨਾਂ ਨੂੰ ਪਾਸਪੋਰਟ ਫੜਾ ਦਿੱਤੇ, ਉਹਨਾਂ ਖੋਤੀ ਦੇ ਪੁੱਤਰਾਂ ਨੇ ਪਾਸਪੋਰਟ ਉੱਤੇ ਡਿਪੋਰਟ ਦੀ ਮੋਹਰ ਲਾਤੀ। ਹੁਣ ਜਦੋਂ ਉਹਨਾਂ ਦੇ ਪਾਸਪੋਰਟ 'ਤੇ ਡਿਪੋਰਟ ਦੀ ਮੋਹਰ ਲਗਾ ਦਿੱਤੀ ਗਈ ਹੈ ਤਾਂ ਉਹ ਕਦੇ ਵੀ ਐਂਟਰੀ ਨਹੀਂ ਕਰ ਸਕਣਗੇ ਜ਼ਿਆਦਾਤਰ ਕਿਸੇ ਵੀ ਮੁਲਕ ਦੇ ਵਿੱਚ, ਨਾ ਹੀ ਖਾਸ ਕਰਕੇ ਕੈਨੇਡਾ ਦੇ ਵਿੱਚ। ਜੇਕਰ ਤੁਹਾਨੂੰ ਉਹਨਾਂ ਨੇ ਇਮਾਨਦਾਰੀ ਨਾਲ ਆਪਣੇ ਪਾਸਪੋਰਟ ਫੜਾ ਦਿੱਤੇ, ਤੁਸੀਂ ਡਿਪੋਰਟ ਦੀ ਮੋਹਰ ਨਾ ਲਾਓ। ਪਹਿਲੀ ਗੱਲ, ਕੀ ਕਸੂਰ ਸੀ ਉਹਨਾਂ ਵਿਚਾਰਿਆਂ ਦਾ? ਦੂਜੀ ਗੱਲ, ਜਿਨ੍ਹਾਂ ਦਾ ਰਿਫਿਊਜੀ ਕੇਸ ਲਗਾਇਆ ਗਿਆ ਹੈ, ਜਿਨ੍ਹਾਂ ਨੇ ਰਿਫਿਊਜੀ ਲਵਾਇਆ ਆਪਣਾ, ਉਹਨਾਂ ਦਾ ਕੀ ਕਸੂਰ ਸੀ? ਉਹਨਾਂ ਦਾ ਵੀ 1% ਦਾ ਕੋਈ ਕਸੂਰ ਨਹੀਂ ਸੀ। ਇਸ ਲਈ ਭਾਈ ਅਵੋਇਡ ਕਰੋ, ਨਾ ਜਾਓ ਮੌਂਟਰੀਅਲ ਏਅਰਪੋਰਟ 'ਤੇ। ਵੈਨਕੂਵਰ, ਟੋਰਾਂਟੋ ਵੈਦੀ ਜਾਓ। ਵੈਨਕੂਵਰ ਉਤਰੋ, ਟੋਰਾਂਟੋ ਉਤਰੋ, ਉੱਥੋਂ ਟੈਕਸੀ ਵਗੈਰਾ ਕਰਵਾਓ, then ਆਪਣੇ ਭੈਣਾਂ ਭਰਾਵਾਂ ਜਿੱਥੇ ਵੀ ਤੁਸੀਂ ਜਾਣਾ ਉੱਥੇ ਜਾਓ, ਪਰ ਬਾਈ ਨਾ ਜਾਓ ਮੌਂਟਰੀਅਲ ਏਅਰਪੋਰਟ। ਸ਼ੇਅਰ ਕਰ ਦਿਓ, ਤੁਹਾਡੇ ਸ਼ੇਅਰ ਨਾਲ ਕਿਸੇ ਦਾ ਭਲਾ ਹੋ ਸਕਦਾ ਹੈ। ਕਹਿੰਦੇ ਆ ਨਾ ਕਿ ਕਰ ਭਲਾ ਹੋ ਭਲਾ। ਜੇਕਰ ਤੁਹਾਡਾ ਕੋਈ ਕੰਮ ਨਹੀਂ ਬਣ ਰਿਹਾ, ਕੋਈ ਕੰਮ ਅੜਿੱਕਾ ਬਣ ਰਿਹਾ ਹੈ, ਜੇਕਰ ਤੁਸੀਂ ਕਿਸੇ ਦਾ ਭਲਾ ਕਰੋਗੇ, ਡੈਫੀਨੇਟਲੀ ਰੱਬ ਤੁਹਾਡਾ ਭਲਾ ਕਰੇਗਾ, ਕਿਉਂਕਿ ਬਾਬਾ ਨਾਨਕ ਕਹਿ ਕੇ ਗਿਆ ਹੈ, ਕਰ ਭਲਾ ਹੋ ਭਲਾ। ਸੋ ਸ਼ੇਅਰ ਕਰ ਦਿਓ ਆਪਣੇ ਦੋਸਤਾਂ ਨਾਲ, ਭੈਣਾਂ ਨਾਲ, ਰਿਸ਼ਤੇਦਾਰਾਂ ਨਾਲ ਕਿ ਉਹਨਾਂ ਤੱਕ ਇਹ ਖਬਰ ਜ਼ਰੂਰ ਪਹੁੰਚ ਜਾਵੇ। ਮੈਂ ਉਮੀਦ ਕਰਦਾ ਜੇ ਤੁਸੀਂ ਦਿਲ ਦੇ ਚੰਗੇ ਹੋ, ਵਾਹਿਗੁਰੂ ਨੂੰ ਮੰਨਦੇ ਹੋ, ਤਾਂ ਜ਼ਰੂਰ ਲੋਕਾਂ ਦੀ ਜ਼ਿੰਦਗੀ ਦਾ ਖਿਲਵਾੜ ਹੋਣ ਤੋਂ ਬਚਾ ਸਕਦੇ ਹੋ। ਜ਼ਰੂਰ ਇਸ ਵੀਡੀਓ ਨੂੰ ਤੁਸੀਂ ਸ਼ੇਅਰ ਕਰੋਗੇ ਘੱਟੋ ਘੱਟ ਪੰਜ ਲੋਕਾਂ ਨਾਲ, ਕਿਉਂਕਿ ਤੁਹਾਡਾ ਇੱਕ ਬਟਨ WhatsApp 'ਤੇ ਜਾ ਕੇ ਜਾਂ ਇੰਸਟਾ 'ਤੇ ਜਾ ਕੇ ਸ਼ੇਅਰ ਕਰ ਸਕਦਾ ਹੈ, ਕਿਸੇ ਦੀ ਜ਼ਿੰਦਗੀ ਦਾ ਭਲਾ ਕਰ ਸਕਦਾ ਹੈ। ਸੋ ਵਾਹਿਗੁਰੂ ਮਿਹਰ ਕਰੇ ਉਹਨਾਂ ਸਾਰਿਆਂ 'ਤੇ ਜਿਨ੍ਹਾਂ ਨੇ ਸ਼ੇਅਰ ਕੀਤਾ।